ਸਾਰੇ ਇੰਡੀਆ ਦੇ ਲੋਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਰੇ ਰਾਜੀ ਖੁਸ਼ੀ ਹੋਣ, ਠੀਕ ਠਾਕ ਹੋਣ। ਵੀਰੋ ਤੇ ਭਰਾਵੋ, ਇਹ ਵੀਡੀਓ ਸਾਰੇ ਇੰਡੀਆ ਦੇ ਲੋਕਾਂ ਲਈ ਪਾਈ ਜਾਂਦੀ, ਕਿਉਂਕਿ ਲੀਡਰ ਪੰਜਾਂ ਸਾਲਾਂ ਬਾਅਦ ਆ ਕੇ ਆਪਣੋ ਆਪਣੇ ਕੰਮ ਗਿਣਾਉਂਦੇ ਆ, ਅਸੀਂ ਆਹ ਕੀਤਾ, ਉਹ ਕੀਤਾ, ਤੇ ਜਦੋਂ ਵੋਟਾਂ ਲੈ ਕੇ ਚਲੇ ਜਾਂਦੇ ਆ, ਉਦੋਂ ਪੰਜ ਸਾਲ ਕਿਸੇ ਨੂੰ ਮੂੰਹ ਨਹੀਂ ਵਿਖਾਉਂਦੇ। ਸੋ ਇਸੇ ਬਾਰੇ ਤੇ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਕਿ ਹੁਣ ਇੰਡੀਆ ਦੇ ਵਿੱਚ ਕੋਈ ਲੱਖਾਂ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਪੜ੍ਹੇ ਲਿਖੇ, ਇਹ ਵਿਚਾਰੇ ਬੇਰੁਜ਼ਗਾਰ ਫਿਰਦੇ ਆ, ਕੋਈ ਨੌਕਰੀ ਨਹੀਂ ਮਿਲਦੀ। ਇਹਨਾਂ ਨੂੰ ਮੋਦੀ ਸਰਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਬਾਰੇ ਕੋਈ ਰੁਜ਼ਗਾਰ ਭੱਤਾ, ਬੇਰੁਜ਼ਗਾਰ ਭੱਤਾ ਕੋਈ, ਜਿਸ ਤਰ੍ਹਾਂ ਕੋਈ ਜਿਵੇਂ ਵੱਧ ਪੜ੍ਹਿਆ ਉਹਨੂੰ ਵੱਧ ਭੱਤਾ ਮਿਲੇ ਅਤੇ ਕੋਈ ਘੱਟ ਪੜ੍ਹਿਆ ਉਹਨੂੰ ਘੱਟ ਮਿਲੇ। ਸਭ ਨੂੰ ਰੁਜ਼ਗਾਰ ਭੱਤਾ ਮਿਲਣਾ ਚਾਹੀਦਾ ਜਿੰਨਾ ਚਿਰ ਕੋਈ ਨੌਕਰੀ ਨਹੀਂ। ਇੰਡੀਆ ਦੇ ਵਿੱਚ ਕੋਈ ਨੌਕਰੀ ਦਾ ਬੰਦੋਬਸਤ ਮੋਦੀ ਸਾਹਿਬ ਨੂੰ ਕਰਨਾ ਚਾਹੀਦਾ। ਬੇਨਤੀ ਕਰਦਾ ਮੈਂ ਹੱਥ ਜੋੜ ਕੇ ਵੀ ਮੋਦੀ ਸਾਹਿਬ, ਤੁਹਾਡਾ ਬਾਹਰਲੇ ਮੁਲਕਾਂ ਨਾਲ ਕਿੰਨਾ ਸਾਂਠ-ਗਾਂਠ, ਤੇ ਸਾਰੇ ਮੁਲਕ ਇੱਥੇ ਇੰਡੀਆ ਦੇ ਵਿੱਚ ਕੋਈ ਪ੍ਰੋਜੈਕਟ ਲਾਉਣ ਤਾਂ ਇੰਡੀਆ ਦੇ ਕਿਸੇ ਵੀ ਆਦਮੀ ਨੂੰ, ਕਿਸੇ ਵੀ ਮੁੰਡੇ ਨੂੰ, ਕਿਸੇ ਵੀ ਕੁੜੀ ਨੂੰ ਬਾਹਰ ਜਾਣ ਦੀ ਲੋੜ ਨਹੀਂ। ਸਭ ਰਾਜੀ ਖੁਸ਼ੀ ਆਪਦਾ ਇੱਥੇ ਕਮਾਈ ਕਰਨ ਅਤੇ ਨੌਕਰੀਆਂ ਪਾਉਣ। ਹੁਣ ਬਾਹਰ ਪੈਂਤੀ ਪੈਂਤੀ ਚਾਲੀ ਲੱਖ ਜਾ ਲਾ ਕੇ ਵਿਚਾਰੇ ਚਲੇ ਜਾਂਦੇ ਆ, ਉੱਥੇ ਕੰਮ ਨਹੀਂ ਮਿਲਦਾ, ਟੈਨਸ਼ਨ ਦੇ ਵਿੱਚ ਹਾਰਟ ਅਟੈਕ ਹੋ ਜਾਂਦਾ, ਉੱਧਰੋਂ ਮਾਂ ਪਿਓ ਦਾ ਬੁਰਾ ਹਾਲ, ਉੱਧਰੋਂ ਪੈਸੇ ਵੀ ਜਾਂਦੇ ਆ ਅਤੇ ਪੁੱਤ ਵੀ ਗਵਾ ਲੈਂਦੇ ਆ ਮਾਪੇ। ਵੀ ਮੋਦੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਸਾਰਿਆਂ ਬਾਰੇ ਸੋਚੋ, ਜਿਹੜੇ ਕੋਈ ਸਾਡੇ ਵਰਗੇ ਲੇਬਰ ਕਰਦੇ ਇਹਨਾਂ ਬਾਰੇ ਵੀ ਸੋਚੋ। ਸਾਡਾ ਵੀ ਕੰਮ ਘੱਟ ਬਹੁਤ ਘੱਟ ਚੱਲਦਾ, ਸਾਡੇ ਬਾਰੇ ਵੀ ਸੋਚੋ। ਕੋਈ ਇਹੋ ਜਿਹੇ ਪ੍ਰੈ ਪ੍ਰੋਜੈਕਟ ਲਾਓ ਵੀ ਪੜ੍ਹੇ ਲਿਖੇ ਵੀ ਉੱਥੇ ਕੰਮ ਕਰਨ ਅਤੇ ਜੇ ਕੋਈ ਸਾਡੇ ਵਰਗੇ ਅਨਪੜ੍ਹ ਆ ਉਹ ਵੀ ਜਾ ਕੇ ਉੱਥੇ ਕੰਮ ਕਰਨ, ਸਭ ਨੂੰ ਨੌਕਰੀਆਂ ਮਿਲਣ ਅਤੇ ਜੋ ਪ੍ਰੋਜੈਕਟ ਬਾਹਰਲੇ ਲਾਉਣ। ਜੇ ਤੁਸੀਂ ਕਹੋ ਤਾਂ ਸਭ ਕੁਛ ਹੋ ਸਕਦਾ। ਹੋਰ ਜੋ ਵੀ ਇੰਡੀਆ ਦੇ ਵਿੱਚ ਵੀ ਮਹਿੰਗਾਈ ਹੁੰਦੀ ਹੈ, ਇਹ 'ਤੇ ਵੀ ਤੁਸੀਂ ਕੰਟਰੋਲ ਕਰ ਸਕਦੇ ਆ ਕਿ ਜੋ ਜਿਹੜੀ ਚੀਜ਼ ਦੀ ਆਪਣੇ ਮੁਲਕ 'ਚ ਕਮੀ ਆ, ਤੁਸੀਂ ਉਹ ਬਾਹਰੋਂ ਮੰਗਵਾ ਕੇ ਪੂਰੀ ਕਰ ਸਕਦੇ ਆ।
ਸਭ ਦਾ ਸਾਥ, ਸਭ ਦਾ ਵਿਕਾਸ ਹੁਣ ਗੱਲਾਂ ਨਾਲ ਤਾਂ ਨਹੀਂ ਹੁੰਦਾ ਮੋਦੀ ਸਾਹਿਬ, ਜੇ ਤੁਸੀਂ ਥੋੜ੍ਹੀ ਬਹੁਤੀ ਕਿਰਪਾ ਕਰ ਦਿਓ ਤਾਂ ਸਭ ਕੁਝ ਹੋ ਸਕਦਾ। ਕੇਂਦਰ ਸਰਕਾਰ ਕੋਲੇ ਸਭ ਕੁਛ ਹੈ, ਪੈਸਾ ਵੀ ਹੈ, ਪਾਵਰ ਵੀ ਹੈ। ਇਹ ਪਾਵਰ ਨੂੰ ਸਹੀ ਢੰਗ ਨਾਲ ਵਰਤੋਂ ਤਾਂ ਜੋ ਕੁਛ ਤੁਸੀਂ ਚਾਹੋ ਉਹ ਹੋ ਸਕਦਾ। ਇਸੇ ਤਰ੍ਹਾਂ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਹੰਭਲਾ ਮਾਰੋ। ਜਿਵੇਂ ਹੁਣ ਬੀਬੀਆਂ ਨਾਲ ਹਜ਼ਾਰ ਹਜ਼ਾਰ ਰੁਪਏ ਦੇ ਤੁਹਾਡੇ ਵਾਅਦੇ ਕੀਤੇ ਸੀਗੇ ਤੁਸੀਂ, ਅਤੇ ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ ਮੈਂ ਕਿ ਇਹਨਾਂ ਦੇ ਵੀ ਵਿਚਾਰਿਆਂ ਦੇ ਦੋ ਦੋ ਸਾਲ ਹੋ ਗਏ ਨੂੰ, ਅਤੇ ਉਸ ਹਿਸਾਬ ਨਾਲ ਹਿਸਾਬ ਲਾਈਏ ਤਾਂ ਚੌਵੀ ਚੌਵੀ ਹਜ਼ਾਰ ਰੁਪਈਆ ਬਣ ਗਿਆ ਇਹਨਾਂ ਦਾ। ਅਤੇ ਬੀਬੀਆਂ ਦੇ ਖਾਤਿਆਂ 'ਚ ਵੀ ਪੈਸੇ ਪਾਉਣ ਦੀ ਕਿਰਪਾ ਕਰੋ, ਜਿਹੜੇ ਵਾਅਦੇ ਕੀਤੇ ਆ ਨਿਭਾਓ। ਅਤੇ ਬਾਕੀ ਜੋ ਲੇ ਲੇਬਰ ਡਿਪਾਰਟਮੈਂਟ ਵਿੱਚ ਅਸੀਂ ਕੰਮ ਕਰਦੇ ਹਾਂ, ਸਾਡੇ ਸਾਨੂੰ ਵੀ ਰਸੋਈ ਖਰਚਾ ਜਾਂ ਕੋਈ ਹੋਰ ਸਹੂਲਤ ਮਿਲਣੀ ਚਾਹੀਦੀ। ਜਿਵੇਂ ਸਾਡੀਆਂ ਹੁਣ ਮਹੀਨੇ 'ਚ ਪੰਦਰਾਂ ਪੰਦਰਾਂ ਦਿਹਾੜੀਆਂ ਮਰ ਜਾਂਦੀਆਂ। ਜਿਵੇਂ ਤੁਸੀਂ ਕਿਸਾਨਾਂ ਦੀ ਮਦਦ ਕਰਦੇ ਆ, ਇਸ ਤਰ੍ਹਾਂ ਕੋਈ ਲੇਬਰ ਡਿਪਾਰਟਮੈਂਟ ਦੀ ਵੀ ਮਦਦ ਕਰੋ, ਜੋ ਕਿ ਸਾਡੇ ਵੀ ਮਤਲਬ ਥੋੜ੍ਹੀ ਬਹੁਤੀ ਸਹੂਲਤ ਮਿਲੇ। ਜਿਵੇਂ ਤੁਸੀਂ ਹੁਣ ਮੋਦੀ ਸਾਹਿਬ ਕਿਸਾਨਾਂ ਨੂੰ ਵੀ ਮੁਆਵਜ਼ਾ ਦਿੰਦੇ ਆ, ਇਹਨਾਂ ਦੇ ਮਤਲਬ ਫਸਲ ਮਰ ਜਾਂਦੀ ਤਾਂ ਇਹਨਾਂ ਨੂੰ ਕੋਈ ਮੁਆਵਜ਼ਾ ਦਿੰਦੇ ਆ ਤੁਸੀਂ, ਪਰ ਲੇਕਿਨ ਦਸ ਸਾਲ ਹੋ ਗਏ ਆ। ਕੇਂਦਰ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਲੇਬਰ ਡਿਪਾਰਟਮੈਂਟ ਵਿੱਚ ਕੰਮ ਕਰਦੇ ਆ ਮਿਸ ਮਿਸਤਰੀ ਮਜ਼ਦੂਰ, ਇਹਨਾਂ ਦੀਆਂ ਦਿਹਾੜੀਆਂ ਮਰ ਜਾਂਦੀਆਂ, ਇਹਨਾਂ ਵੱਲ ਕੋਈ ਧਿਆਨ ਨਹੀਂ। ਸਾਡੇ ਖਾਤਿਆਂ ਵਿੱਚ ਕੋਈ ਇੱਕ ਰੁਪਈਆ ਨਹੀਂ ਆਇਆ ਕੇਂਦਰ ਸਰਕਾਰ ਵੱਲੋਂ। ਸੋ ਮੈਂ ਇਸ ਕਰਕੇ ਬੇਨਤੀ ਕਰਨੀ ਚਾਹੁੰਦਾ ਵੀ ਸਾਥ ਸਭ ਦਾ, ਮਜ਼ਦੂਰ ਦਾ ਵੀ ਸਾਥ ਦਿਓ ਅਤੇ ਜੋ ਕੋਈ ਪੜ੍ਹੇ ਲਿਖੇ ਉਹਨਾਂ ਦਾ ਵੀ ਸਾਥ ਦਿਓ। ਅਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਜਦੋਂ ਕੋਈ ਕਿਸਾਨ ਮਰ ਜਾਂਦਾ, ਉਹਦੀ ਤਾਂ ਕੀਮਤ ਕਰੋੜ ਰੁਪਇਆ। ਜੇ ਕੋਈ ਲੇਬਰ ਵਾਲਾ ਮਰ ਗਿਆ, ਅਸਲ ਮਜ਼ਦੂਰ ਕਿਸਾਨ ਹੈ ਤਾਂ ਇੱਕ ਹੀ, ਅਤੇ ਜਦੋਂ ਕੋਈ ਮਜ਼ਦੂਰ ਮਰ ਜਾਂਦਾ ਉਹਦਾ ਮੁਆਵਜ਼ਾ ਤੁਸੀਂ ਰੱਖਿਆ ਵੀ ਆਮ ਮੌਤ ਹੋ ਗਈ ਤਾਂ ਤਿੰਨ ਲੱਖ, ਜੇ ਐਕਸੀਡੈਂਟ ਨਾਲ ਮਰ ਗਿਆ ਤਾਂ ਚਾਰ ਲੱਖ। ਦੱਸੋ ਯਾਰ, ਵੋਟ ਤਾਂ ਅਸੀਂ ਵੀ ਤੁਹਾਨੂੰ ਪਾਉਂਦੇ ਹਾਂ ਮਾਨ ਸਾਹਿਬ, ਇਹਨਾਂ ਚੀਜ਼ਾਂ ਦਾ ਧਿਆਨ ਦਿਓ ਵੀ ਸਾਡਾ ਫਿਰ ਇੰਨਾ ਕਿਉਂ ਫਰਕ। ਉਂਝ ਕਿਸਾਨ ਵੀ ਨਾਅਰਾ ਲਾਉਂਦੇ ਆ ਵੀ ਮਜ਼ਦੂਰ ਕਿਸਾਨ ਇੱਕ ਆ, ਪਰ ਸਾਡੇ ਨਾਲ ਫਰਕ ਬਹੁਤ ਕੀਤਾ ਜਾਂਦਾ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਸਾਡੀ ਵੀ ਮਦਦ ਕਰੋ ਅਤੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਵਿਚਾਰੇ ਵਿਹਲੇ ਫਿਰਦੇ ਆ, ਟੈਨਸ਼ਨਾਂ ਦੇ ਵਿੱਚ ਨਸ਼ਿਆਂ ਦਾ ਇਸਤੇਮਾਲ ਕਰਦੇ ਆ, ਉਹਨਾਂ ਨੂੰ ਵੀ ਮਹਿੰਗਾਈ ਭੱਤਾ, ਰੁਜ਼ਗਾਰ ਭੱਤਾ ਮਿਲਣਾ ਚਾਹੀਦਾ, ਉਹਨਾਂ ਦਾ ਨੌਕਰੀਆਂ ਦਾ ਹੱਲ ਹੋਣਾ ਚਾਹੀਦਾ। ਜੇ ਕੋਈ ਬਾਹਰ ਦਾ ਸਿਸਟਮ ਨਹੀਂ ਬਣਾ ਸਕਦੇ ਤਾਂ ਇੱਥੇ ਪ੍ਰੋਜੈਕਟ ਖੁਲ੍ਹਾ ਕੇ ਨੌਕਰੀਆਂ ਨੂੰ ਚੰਗੇ ਅਫਸਰ ਬਣਾ ਦੇ ਰੋਲ ਦਿੱਤੇ ਜਾਣ, ਚੰਗੀਆਂ ਨੌਕਰੀਆਂ ਦਿੱਤੀਆਂ ਜਾਣ, ਚੰਗੀਆਂ ਪੋਸਟਾਂ ਦਿੱਤੀਆਂ ਜਾਣ, ਤਾਂ ਕਿ ਉਹ ਆਪਦਾ ਬਾਹਰ ਬਾਰੇ ਸੋਚ ਹੀ ਨਾ ਸਕਣ। ਇਸ ਕਰਕੇ ਬੇਨਤੀ ਮੈਂ ਦੋਹਾਂ ਸਰਕਾਰਾਂ ਨੂੰ ਕਰਦਾ ਵੀ ਦੋਹਾਂ ਸਰਕਾਰਾਂ ਦਾ ਹੀ ਹੱਕ ਬਣਦਾ ਵੀ ਸਭ ਦੇ ਵਿਕਾਸ ਲਈ ਕੁਛ ਜ਼ਮੀਨੀ ਤੌਰ 'ਤੇ ਵੀ ਕੰਮ ਕਰਨਾ ਚਾਹੀਦਾ ਗੌਰਮੈਂਟ ਨੂੰ। ਅਤੇ ਧੰਨਵਾਦ, thank you, ਵੱਧ ਤੋਂ ਵੱਧ ਸ਼ੇਅਰ ਕਰਨਾ।